ਇੱਕ ਅਹਿਮ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਖਬਰ ਜੁੜੀ ਹੋਈ ਹੈ ਅਮਰਨਾਥ ਯਾਤਰਾ ਦੇ ਨਾਲ। ਨੋ ਫਲਾਈਂਗ ਜ਼ੋਨ ਐਲਾਨਿਆ ਗਿਆ ਅਮਰਨਾਥ ਯਾਤਰਾ ਦਾ ਰਾਹ। ਬਹੁਤ ਇੰਪੋਰਟੈਂਟ ਖਬਰ ਹੈ। ਇੱਕ ਜੁਲਾਈ ਤੋਂ ਨੋ ਫਲਾਈਂਗ ਜ਼ੋਨ ਰਹੇਗਾ, ਦਸ ਅਗਸਤ ਤੱਕ ਨੋ ਫਲਾਈਂਗ ਜ਼ੋਨ ਰਹੇਗਾ ਪੂਰਾ ਅਮਰਨਾਥ ਦਾ ਇਲਾਕਾ। ਸ਼ਰਧਾਲੂਆਂ ਦੀ ਸੁਰੱਖਿਆ ਦੇ ਲਈ ਇਹ ਫੈਸਲਾ ਲਿਆ ਗਿਆ। ਨੋ ਫਲਾਈਂਗ ਜ਼ੋਨ ਦੇ ਚਲਦਿਆਂ ਅਸਮਾਨ ਤੋਂ ਕੋਈ ਜਹਾਜ਼ ਨਹੀਂ ਲੱਗੇਗਾ ਔਰ ਇਸ ਦੇ ਨਾਲ ਇਹ ਵੀ ਹੈ ਕਿ ਕੋਈ ਵੀ helicopter ਸੇਵਾ ਨਹੀਂ ਮਿਲੇਗੀ ਇਸ ਵਾਰ ਜਿਹੜੀ ਅਮਰਨਾਥ ਜਾਂਦੇ ਨੇ ਲੋਕ helicopter ਦੇ ਜ਼ਰੀਏ। ਤਾਂ ਬਹੁਤ ਅਹਿਮ ਤੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਇੰਪੋਰਟੈਂਟ ਇਨਫੋਰਮੇਸ਼ਨ। ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਅਮਰਨਾਥ ਯਾਤਰਾ ਦੇ ਲਈ ਨਿਕਲਦੇ ਨੇ। ਅਮਰਨਾਥ ਯਾਤਰਾ ਇੱਕ ਜੁਲਾਈ ਤੋਂ ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਦਸ ਅਗਸਤ ਤੱਕ ਚੱਲੇਗੀ। ਔਰ ਇਸ ਦੇ ਵਿਚਾਲੇ ਸਾਡੇ ਕੋਲ ਇਹ ਖਬਰ ਆ ਰਹੀ ਹੈ ਕਿ ਇਹ ਕਲੀਅਰ ਕੀਤਾ ਗਿਆ ਹੈ ਕਿ ਨੋ ਫਲਾਈਂਗ ਜ਼ੋਨ ਰਹੇਗਾ। ਕਾਬਲੇ ਗੌਰ ਹੈ ਕਿ ਪਹਿਲਗਾਮ ਦਹਿਸ਼ਤਗਰਦੀ ਹਮਲਾ ਜੋ ਅਪ੍ਰੈਲ ਮਹੀਨੇ ਦੇ ਵਿੱਚ ਹੋਇਆ, ਜਿਸ ਦੇ ਵਿੱਚ ਕਰੀਬ ਛੱਬੀ ਭਾਰਤੀਆਂ ਦਾ ਕਤਲ ਕਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਇਹ ਅਮਰਨਾਥ ਯਾਤਰਾ ਹੋਣ ਜਾ ਰਹੀ ਹੈ। ਅਮਰਨਾਥ ਯਾਤਰਾ ਨੂੰ ਪਹਿਲਾਂ ਵੀ ਦਹਿਸ਼ਤਗਰਦਾਂ ਨੇ ਟਾਰਗੇਟ ਕੀਤਾ ਹੈ, ਇਸ ਕਰਕੇ ਇਸ ਵਾਰ ਦੀ ਅਮਰਨਾਥ ਯਾਤਰਾ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਇੰਪੋਰਟੈਂਟ ਹੈ। ਔਰ ਅਮਰਨਾਥ ਯਾਤਰਾ ਦੇ ਉੱਤੇ ਸਭ ਦੀਆਂ ਨਜ਼ਰਾਂ ਵੀ ਰਹਿਣਗੀਆਂ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਬਹੁਤ ਸਾਰੀਆਂ ਤੁਸੀਂ ਕਹਿ ਸਕਦੇ ਹੋ ਕਿ ਇਸ ਵਾਰ ਅਮਰਨਾਥ ਯਾਤਰਾ ਜ਼ਰੂਰ ਚਰਚਾ ਦੇ ਵਿੱਚ ਰਹੇਗੀ। ਇਹ ਵੀ ਤੁਹਾਨੂੰ ਦੱਸ ਦਈਏ ਕਿ no helicopter service over Amarnath Yatra this year, ਯਾਨੀ ਕਿ ਇਸ ਸਾਲ ਅਮਰਨਾਥ ਯਾਤਰਾ ਦੇ ਵਿੱਚ helicopter ਦਾ ਇਸਤੇਮਾਲ ਨਹੀਂ ਹੋਏਗਾ। ਪਹਿਲਾਂ ਕੀ ਹੁੰਦਾ ਹੈ ਕਿ ਇੱਕ ਥਾਂ ਤੋਂ ਬਿਲਕੁਲ ਗੁਫਾ ਦੇ ਨੇੜੇ ਹੈਲੀਪੈਡ ਬਣਿਆ ਹੁੰਦਾ ਹੈ ਕਿ ਉੱਥੇ ਤੱਕ helicopter ਦੇ ਜ਼ਰੀਏ ਜਿਹੜੇ ਸ਼ਰਧਾਲੂ ਨੇ ਉਹ ਪਹੁੰਚ ਜਾਂਦੇ ਨੇ, ਪਰ ਇਸ ਵਾਰ helicopter ਵਾਲੀ ਸੇਵਾ ਨਹੀਂ ਮਿਲੇਗੀ ਤੇ ਇਸ ਦੇ ਨਾਲ ਹੀ ਨੋ ਫਲਾਈਂਗ ਜ਼ੋਨ ਇਹ ਪੂਰਾ ਇਲਾਕਾ ਰਹੇਗਾ, ਯਾਨੀ ਜਹਾਜ਼ ਵੀ ਉੱਪਰੋਂ ਨਹੀਂ ਲੰਘਣਗੇ। ਅਮਰਨਾਥ ਯਾਤਰਾ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਦੇ ਲਈ ਬਾਬਾ ਬਰਫਾਨੀ ਦੇ ਜਿਹੜਾ ਉੱਥੇ ਪਵਿੱਤਰ ਸ਼ਿਵਲਿੰਗ ਬਣਦਾ ਹੈ ਗੁਫਾ ਦੇ ਅੰਦਰ ਬਰਫ਼ ਦੇ ਨਾਲ, ਤਾਂ ਉਸ ਦੇ ਦਰਸ਼ਨ ਕਰਨ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ। ਇਹ ਬਿਲਕੁਲ ਕਸ਼ਮੀਰ ਦੇ ਵਿੱਚ ਪੈਂਦਾ ਹੈ। ਪਹਿਲਗਾਮ ਤੇ ਬਾਲਟਾਲ ਤੋਂ ਪੈਦਲ ਰਸਤੇ ਜਾਂਦੇ ਨੇ ਜਿਹੜੇ ਅਮਰਨਾਥ ਯਾਤਰਾ ਤੱਕ, ਅਮਰਨਾਥ ਯਾਤਰੀ ਜਿਸ ਦੇ ਜ਼ਰੀਏ ਪਹੁੰਚਦੇ ਨੇ ਪਵਿੱਤਰ ਗੁਫਾ ਤੱਕ। ਔਰ ਇਸ ਵਾਰ ਇਹ ਬਹੁਤ ਇੰਪੋਰਟੈਂਟ ਹੈ ਕਿਉਂਕਿ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲਾ ਹੋਇਆ ਤੇ ਉਸ ਤੋਂ ਬਾਅਦ ਇਹ ਯਾਤਰਾ ਹੋਣ ਜਾ ਰਹੀ ਹੈ। ਯਾਤਰਾ ਸਹੀ ਤਰੀਕੇ ਨਾਲ ਬਿਲਕੁਲ ਸੁਖਾਵੇਂ ਢੰਗ ਨਾਲ ਕੰਪਲੀਟ ਹੋਵੇ, ਇਹ ਇਸ ਸਮੇਂ ਪ੍ਰਸ਼ਾਸਨ ਦੇ ਸਾਹਮਣੇ ਵੱਡਾ ਚੈਲੰਜ ਹੈ। ਤਾਂ ਉਮੀਦ ਕਰਦੇ ਹਾਂ ਕਿ ਸਭ ਕੁਝ ਆਲ is well ਰਹੇਗਾ, ਪਰ ਹਾਂ ਇਸ ਵਾਰ ਜਹਾਜ਼ ਵਾਲੀ ਜਿਹੜੀ helicopter ਵਾਲੀ ਸੇਵਾ ਹੈ ਉਹ ਨਹੀਂ ਮਿਲੇਗੀ।